ਆਪ ਤਰੇ ਔਰਨ ਕੋ ਤਾਰੇ। ਸਤਿਗੁਰੂ ਜੀ ਕਹਿੰਦੇ ਉਹ ਆਪ ਵੀ ਤਰਦਾ ਹੈ ਔਰ ਆਪਣੀਆਂ ਦੋਨੋਂ ਕੁੱਲਾਂ ਨੂੰ, ਭਾਵ ਨਾਨਕੇ ਔਰ ਦਾਦਕਿਆਂ ਨੂੰ ਵੀ ਤਾਰ ਦਿੰਦਾ ਹੈ। ਧੰਨ ਧੰਨ ਜਗਤ ਪਿਤਾ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਅਪਾਰ ਅਪਾਰ ਕਿਰਪਾ ਹੈ, ਜੋ ਹਰ ਰੋਜ਼ ਸਤਿਗੁਰ ਦੇ ਚਰਨਾਂ 'ਚ ਬੈਠ ਕੇ ਸਾਨੂੰ ਪਾਵਨ ਪਵਿੱਤਰ ਅੰਮ੍ਰਿਤ ਬਾਣੀ ਸਰਵਣ ਕਰਨ ਦਾ ਆਨੰਦ ਮਿਲਦਾ ਹੈ। ਔਰ ਸਤਿਗੁਰੂ ਜੀ ਬਖਸ਼ਿਸ਼ ਕਰਦੇ ਹਨ, ਜੇ ਕੁਲ ਸਾਧ ਵੈਸ਼ਨੋ ਹੋਏ, ਵਰਨ ਅਬਰ ਰੰਕ ਨ ਈਸਰ, ਬਿਮਲ ਬਾਸ ਜਾਨੀਏ ਜਗ ਸੋਇ ਰਹਾਉ। ਸਤਿਗੁਰੂ ਰਵਿਦਾਸ ਮਹਾਰਾਜ ਜੀ ਸਭ ਜੀਵਾਂ ਨੂੰ ਪਾਵਨ ਉਪਦੇਸ਼ ਦਿੰਦੇ ਹਨ ਕਿ ਜਿਸ ਕੁਲ ਦੇ ਵਿੱਚ, ਭਾਵ ਕਿ ਕਿਸੇ ਪਰਿਵਾਰ ਦੇ ਵਿੱਚ, ਖਾਨਦਾਨ ਦੇ ਵਿੱਚ ਪ੍ਰਭੂ ਦਾ ਸਿਮਰਨ ਕਰਨ ਵਾਲੇ ਸੰਤ ਹੁੰਦੇ ਹਨ, ਉਹ ਕੁਲ ਇਸ ਸੰਸਾਰ ਵਿੱਚ ਉੱਤਮ ਗਿਣੀ ਜਾਂਦੀ ਹੈ। ਕਿ ਜਿਹੜੀ ਕੁਲ ਦੇ ਵਿੱਚ ਵੀ ਪਰਮਾਤਮਾ ਦਾ ਨਾਮ ਜਪਣ ਵਾਲੇ ਹੋਣ ਤਾਂ ਉਹ ਕੁਲ ਉੱਤਮ ਗਿਣੀ ਜਾਂਦੀ ਹੈ। ਭਾਵੇਂ ਉਹ ਕੁਲ ਵਰਨਾਂ ਵਿੱਚ ਹੋਵੇ, ਅਵਰਨਾਂ ਵਿੱਚ ਹੋਵੇ, ਪਰਮਾਤਮਾ ਦੀ ਭਗਤੀ ਔਰ ਭਗਤੀ ਬਰਾਬਰੀ ਮਹਾਂ ਵਿਦਵਾਨ, ਕਹਿੰਦੇ ਜਿਹੜਾ ਪਰਮਾਤਮਾ ਦੀ ਭਗਤੀ ਕਰਦਾ ਹੈ ਉਸਦੇ ਬਰਾਬਰ ਮਹਾਂ ਵਿਦਵਾਨ ਪੰਡਿਤ, ਸਾਰੇ ਸੰਸਾਰ ਦੇ ਤੇ ਜਿੱਤ ਪ੍ਰਾਪਤ ਕਰਨ ਵਾਲਾ ਸੂਰਬੀਰ ਸੂਰਮਾ, ਸਾਰੇ ਸੰਸਾਰ ਤੇ ਰਾਜ ਕਰਨ ਵਾਲਾ ਛਤਰਪਤੀ ਰਾਜਾ ਅਤੇ ਹੋਰ ਕੋਈ ਵੀ ਉਸਦੀ ਬਰਾਬਰੀ ਨਹੀਂ ਕਰ ਸਕਦਾ।